ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਗਵਾਲੀਅਰ। ਗਵਾਲੀਅਰ ਅੱਗੇ ਆਪਣਾ ਕਿਲ੍ਹਾ ਗੁਰੂ ਹਰਗੋਬਿੰਦ ਸਾਹਿਬ ਦੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਬਾਕੀ ਇਹ ਤੁਸੀਂ ਪੜ੍ਹ ਪੁੜ੍ਹ ਲਓ ਜੋ ਵੀ ਹੈ। ਗੁਰਦੁਆਰਾ ਜੋ। ਚਲੋ ਜੀ, ਅੱਗੇ ਚੱਲਦੇ ਹਾਂ। ਜੀ, ਚੜ੍ਹਾਈ ਸ਼ੁਰੂ ਹੋ ਗਈ। मोटरसाइकिल वाला वीर मिला उसने।
गुरुद्वारे जा रहे?
हाँ, गुरुद्वारे गुरुद्वारे। कितना का है गुरुद्वारा आगे?
एक आध किलोमीटर।
एक आधा किलोमीटर, ठीक है। ਬਹੁਤ ਚੜ੍ਹਾਈ ਹੈ ਜੀ। ਕਿਲ੍ਹਾ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਦਸਵੇਂ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਦਾ ਕਿਲ੍ਹਾ ਜੀ। ਇੱਥੇ ਕਰਦੇ ਆ ਦਰਸ਼ਨ, ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਪਹਿਲਾਂ ਵੀ ਇੱਕ ਵਾਰੀ ਆਏ ਆ, ਪਰ ਉਦੋਂ ਟਾਈਮ ਨਹੀਂ ਇੰਨਾ ਹੈਗਾ, ਪਰ ਉਹ ਅੱਜ ਦੇਖਦੇ ਹਾਂ। ਥ੍ਰੀ ਵੀਲਰ ਵਹੀਕਲ ਗੱਡੀਆਂ ਸਾਰੀਆਂ ਪਿੱਛੇ ਲੱਗਦੀਆਂ, ਜਿਹੜੀਆਂ ਪ੍ਰਾਈਵੇਟ ਗੱਡੀਆਂ ਉਹ ਹੀ ਉੱਪਰ ਜਾਣ ਦਿੰਦੇ ਆ। ਮੋਟਰਸਾਈਕਲ ਵਗੈਰਾ, ਗੱਡੀ ਆਪਣੀ ਪਰਸਨਲ, ਟੈਕਸੀ, ਥ੍ਰੀ ਵੀਲਰ ਵਗੈਰਾ ਸਭ ਥੱਲੇ ਹੀ ਜਾਂਦੇ, ਈ ਰਿਕਸ਼ਾ ਵਗੈਰਾ ਉਹ ਨਹੀਂ ਅੱਗੇ ਆਉਂਦੇ। ਇਹ ਤੇ ਕੋਈ ਬ੍ਰਦਰ ਮਿਲ ਗਿਆ, ਉਹ ਲੈ ਆਇਆ ਆਪਾਂ ਨੂੰ। ਇਧਰ ਨੂੰ।
इधर भी है, इधर भी।
ਅੱਛਾ ਅੱਛਾ, ਚਲੋ ਦੇਖ ਲਓ, ਜਿੱਥੋਂ ਲਾਗੇ ਪੈਂਦਾ ਗੁਰਦੁਆਰਾ ਦੇਖ ਲਓ। ਇਹ ਕਿਹੜਾ ਜੱਗਾ ਡਾਕੂ। ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ, ਕਾਰ ਸੇਵਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ। ਲਓ ਜੀ, ਮੱਸਿਆ ਦਾ ਦਿਨ ਸੀ, ਕਾਫੀ ਸੰਗਤ ਆ ਜਾ ਰਹੀ ਹੈ। ਪਹੁੰਚਣ ਵਾਲੇ ਆ ਜੀ ਗੁਰਦੁਆਰਾ ਸਾਹਿਬ।
ਟਾਵਰ ਹੈਗੇ,
Tower tower radio station tower,
radio station ਹੈ,
sorry Doordarshan tower, Doordarshan
Doordarshan का टावर है। अच्छा अच्छा
and supporting tower.
अच्छा अच्छा, ਲਓ ਜੀ,
ये आ गया आप।
ਠੀਕ ਹੈ ਠੀਕ ਹੈ, ਪਹੁੰਚ ਚੁੱਕੇ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਬਹੁਤ ਬਹੁਤ ਧੰਨਵਾਦ ਭਰਾ, ਬਹੁਤ ਬਹੁਤ ਧੰਨਵਾਦ ਭਾਈ।
Welcome.
ਇੱਥੋਂ ਹੈ, ਲੋਕਲ ਹੈ?
हाँ, मेरी सिस्टर चंडीगढ़ में।
अच्छा ठीक है, thank you. आपकी सिस्टर चंडीगढ़ में? ठीक ठीक, ਓਕੇ। ਆ ਗਏ ਸਾਡੇ ਸਿੰਘ, ਆ ਗਏ ਸਿੰਘ ਸਾਹਿਬ ਸਾਡੇ। ਆਓ ਜੀ, ਖਾਲਸਾ ਜੀ, ਖਾਲਸਾ। ਹਮ, ਗੁਰਦੁਆਰਾ ਦਾਤਾ ਬੰਦੀ ਛੋੜ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਕਿਲ੍ਹਾ ਗਵਾਲੀਅਰ। ਲਓ ਜੀ, ਐਂਟਰੀ ਹੋ ਤੇ ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੀ। ਅੱਗੇ ਦਿਖਾਉਣੇ ਤੁਹਾਨੂੰ ਤੇ ਕਰਦੇ ਦਰਸ਼ਨ ਆਪਾਂ ਵੀ। ਹਮ, ਪੱਗਾਂ ਵਾਲੇ ਸਿੰਘ ਦਿਸਣੇ ਸ਼ੁਰੂ ਹੋ ਗਏ ਆ। ਠੀਕ ਹੈ ਜੀ, ਬਾਜ਼ਾਰਾਂ 'ਚ ਤੇ ਪੱਗਾਂ ਵਾਲਾ ਕੰਮ ਗਵਾਲੀਅਰ ਬੜਾ ਘੱਟ ਸੀ, ਕੱਲ੍ਹ ਪਰਸੋਂ ਦਾ ਦੇਖ ਰਹੇ ਆ। ਆ ਰਹੀਆਂ ਸੰਗਤਾਂ ਤੇ ਜਾ ਰਹੀਆਂ ਸੰਗਤਾਂ, ਆਉਣਗੀਆਂ ਵੀ ਸੰਗਤਾਂ ਤੇ ਜਾਣਗੀਆਂ ਵੀ ਸੰਗਤਾਂ, ਦਰਸ਼ਨ ਕਰਨਗੀਆਂ। ਬਾਪੂ ਜੀ ਦਾ ਚਿਹਰਾ ਬਹੁਤ ਖੁਸ਼ ਹੈ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ। ਮੈਂ ਤੁਹਾਨੂੰ ਦੂਰੋਂ ਦੱਸਤਾ, ਬਾਪੂ ਦਾ ਚਿਹਰਾ ਖਿੜਿਆ। ਇਹ ਲੈ ਸਿੰਘ ਸਾਹਿਬ ਆ ਗਏ ਪੰਜਾਬ ਤੋਂ। ਵਾਹ ਜੀ, ਆਂਦੇ ਸ਼ਾਹ।
लो
ਨਾਨਕ ਬਿਨ ਹਰ ਭਜਨ।
दरबार साहब में जाने से पहले मोबाइल बंद कर लें। हम मोबाइल बंद कर लिया तो मूवी कैसे बनेगी? ਕਰਦੇ ਹਾਂ ਸਿੰਘ ਸਾਹਿਬ ਨਾਲ ਕਿਸੇ ਨਾਲ ਗੱਲਬਾਤ।
ਕਹੋ ਨਾਨਕ ਸੁਨ ਰੇ ਮਨਾ, ਗੁਰ ਨਾਮ ਦੇਵ।
ਲਓ
ਕਹੋ ਨਾਨਕ ਬਿਨ ਹਰ ਭਜਨ। ਹਰ ਜਗ ਹਰ ਅੰਤਰ ਨਹੀਂ, ਨਾਨਕ ਸਾਚੀ ਬਾਤ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕਉ ਆਪ।
ਕਧਿਓ
ਰਾਖ ਲਿਓ ਭਗਵਾਨ।
ਬਾਲ ਜੁਆਨੀ ਅਰ ਬਿਰਧ ਭ੍ਰਮ। ਕਰਮ ਹਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਧ।
ਨਾਨਕ ਸਭਿਓ ਰਮ ਗਇਓ ਅਬ ਕਿਉ।
ਸੁਆਮੀ ਕੋ ਜਿਉ ਜਿਉ ਸਦਾ, ਸਾਨ ਤਜਤ ਨਹੀਂ ਨਿਤ।
ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿਤ।
ਸੁਆਮੀ ਕੋ ਜਿਉ ਜਿਉ ਸਦਾ, ਸਾਨ ਤਜਤ ਨਹੀਂ ਨਿਤ।
ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿਤ।
ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ।
ਤਿਸ ਕੋ ਮਨ ਮਾਹੇ।
ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ।
ਕਹੈ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਤਿਹ ਰਾਖੋ ਮਨ ਮਾਹੇ।
ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ।
ਕਹੈ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ।
ਹੋਣੀ ਹੋਏ।
ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ।
ਜੋ ਉਪਜਿਓ ਸੋ ਬਿਨਸ ਹੈ, ਕਰੋ ਆਜ ਕੈ ਕਾਲ।
ਨਾਨਕ ਹਰਿ ਗੁਣ ਗਾਏ, ਛਾੜ ਸਗਲ ਜੰਜਾਲ। ਦੋਹਰਾ।
ਬਲ ਛੁਟ ਗਿਓ ਬੰਧਨ ਪਰੇ।
ਏਕ ਏਕ ਰਘੁਨਾਥ।
ਰਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ।
ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਈ।
ਜਿਨ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਦਰਸ ਤੁਹਾਰੋ ਹੋਏ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿਨ ਵਸਤੂ ਪਈਓ, ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ ਕਾ ਗੁਰ ਕਾ ਪਇਓ, ਜਿਸ ਕਾ ਸਭਸ ਆਧਾਰ।
ਨੈਨੋ ਜੋਗ ਕੀ ਹੋਈ।
ਮੈਂ ਮੁੜ ਆਏ ਮੁੜ ਨਾਹੀ, ਆਪੇ ਤਰਸ ਪਇਓ।
ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ।
ਨੈਣੋ ਜੋਗ ਕੀ ਹੋਈ।
ਮੈਂ ਨਿਰਗੁਣ ਆਏ ਮੁੜ ਨਾਹੀ, ਆਪੇ ਤਰਸ ਪਇਓਈ।
ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ। ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਦਨ ਸੰਗ ਆਪਰਿਆ ਪੁਰੰਦਨ। ਪ੍ਰਥਮ ਰਾਗ ਭੈਰੋ ਵੈ ਕਰਹੀ, ਪੰਚ ਰਾਗਨੀ ਸੰਗ ਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁੰਨਿਆ ਕੀ ਗਾਵਹਿ ਬਬਲੀ। ਪੁਨ ਸਲੇਖੀ ਕੀ ਭਈ ਪਾਰੀਏ, ਭੈਰਵ ਕੀ ਪੰਚ ਨਾਰ। ਪ੍ਰਭ ਜੰਤ ਕੌਸਲ ਹਾਰ ਬਹੁ ਘਟ ਕਉ ਭਉ ਗਾਏ, ਅਰਜਨ ਕੌਸਲ ਸੰਗ ਲਾਏ। ਹੁਣ ਆਇਆ ਢੋਲ ਪੰਚ ਨਾਰ ਸੰਗ ਅਸ਼ਟ ਸੁਤ, ਉਠੈ ਤਾਮ ਕਲੋਲ ਗਾਇਨ ਤਾਰ ਮਿਲਾਵਹੀ। ਤੇਰ ਕੀ ਦੇਵ ਕਰੀ ਆਈ, ਬਸੰਤੀ ਸੰਤੂਰ ਸੁਹਾਈ। ਸਰਸ ਅਹੀਰੀ ਲੈ ਭਾਰ ਜਾ ਔਰ ਗੁਣ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੀ ਗੁੰਠ ਗੁੰਗ ਹਮੀਰ। ਅਸ਼ਟਮ ਮੇਘ ਰਾਗ ਵੈ ਗਾਵਹਿ, ਪੰਚਉ ਸੰਗ ਬਲੰਦ ਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਭੋਰਾ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਤਿ ਜੁਗਾਦਿ ਸੱਚ ਹੈ। ਹੁਕਮੀ ਹੁਕਮ ਸੁਖ ਪਾਈਐ ਹੈ, ਇਕ ਨ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ ਹੈ। ਹੁਕਮੈ ਅੰਦਰ ਸਭ ਕੋਇ, ਬਾਹਰ ਹੁਕਮ ਨ ਕੋਇ। ਗਾਵੈ ਕੋ ਦਾਨ ਜਾਣੈ ਨੀਸਾਨ, ਗਾਵੈ ਕੋ ਗੁਣ ਵਡਿਆਈ ਕਾਰ। ਗਾਵੈ ਕੋ ਵਿਦਿਆ ਲਿਖਤ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਲੈ ਦੇਹ, ਗਾਵੈ ਕੋ ਜਾਪੈ ਤਿਸੈ ਦੂਰ।